ਅੱਜ ਹੀ ਜਿਹੜੀ ਅਸੀਂ ਖੰਨਾ ਪੁਲਿਸ ਨੇ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ 'ਚ ਸਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਤਾਈ ਜੁਲਾਈ ਨੂੰ ਜਿਹੜਾ ਏ.ਐੱਸ. ਕਾਲਜ 'ਚ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਤੇ ਉਸ ਦੇ ਨਾਲ ਨਾਲ ਇੱਕ ਸਮਰਾਲੇ ਦੇ ਏਰੀਆ 'ਚ ਪੈਟਰੋਲ ਪੰਪ ਨੂੰ ਉਸੇ ਹੀ ਕੇਸ ਦੇ ਅਕਿਊਜ਼ਡ ਵੱਲੋਂ ਲੁੱਟਾ ਲੁੱਟਿਆ ਗਿਆ ਸੀ। ਉਹਦੀ ਅ, ਇਹਨਾਂ ਦੋਨਾਂ ਕੇਸਿਸ ਦੀ ਸੈਂਸਿਟਿਵਿਟੀ ਨੂੰ ਧਿਆਨ 'ਚ ਰੱਖਦੇ ਹੋਏ ਖੰਨਾ police team under the supervision of S P D Saurabh Jindal, D S P D Sukhamrit, D S P Samrala Tarlochan Singh, D S P Khanna Harjinder, ਸਾਡੇ incharge C I A inspector Amandeep, S H O Sadar Hardeep, S H O Samrala Davinderpal, ਸਾਡੀ ਸਾਰੀ ਹੀ ਮਲਟੀਪਲ ਜਿਹੜੀ ਟੀਮਾਂ ਸੀਗੀਆਂ, ਉਹ ਇਸ ਅ, ਕੰਮ ਇਹਨਾਂ ਦੋਨਾਂ ਸੈਂਸੇਸ਼ਨਲ ਕ੍ਰਾਈਮਸ ਤੇ ਦਿਨ ਰਾਤ ਮਿਹਨਤ ਕਰਕੇ ਅਸੀਂ ਇਸ ਕੇਸ ਦੇ ਜਿਹੜੇ ਅ, ਦੋਸ਼ੀ ਹੈ, ਉਹਨਾਂ ਚੋਂ ਤਿੰਨ ਨੂੰ ਅਸੀਂ ਅਰੈਸਟ ਕਰ ਲਿਆ। ਇੱਕ ਹਲੇ ਅੰਡਰ ਮੈਡੀਕਲ ਟਰੀਟਮੈਂਟ ਹੈਗਾ ਤੇ ਇਸ ਕੇਸ 'ਚ ਸਾਨੂੰ ਦੋ ਪਿਸਟਲ ਰਿਕਵਰ ਹੋ ਗਏ ਔਰ ਜਿਹੜੇ ਕ੍ਰਾਈਮ 'ਚ ਦੋਨੋਂ ਵਹੀਕਲਸ ਯੂਜ਼ ਹੋਏ ਸੀ, ਸਵਿਫਟ ਗੱਡੀ ਤੇ ਮੋਟਰਸਾਈਕਲ, ਉਹ ਅਸੀਂ ਦੋਨੋਂ ਬਰਾਮਦ ਕਰ ਲਏ। ਉਹਦੀ ਡਿਟੇਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ ਕਿ ਸਤਾਈ ਜੁਲਾਈ ਨੂੰ ਇੱਕ ਮਨਵੀਰ ਸਿੰਘ, ਜਿਹੜਾ ਏ.ਐੱਸ. ਕਾਲਜ ਦਾ ਸਟੂਡੈਂਟ ਸੀਗਾ, ਉਹਦੇ ਬਿਆਨ ਤੇ ਅਸੀਂ ਅਜੇ ਸਿੰਘ ਵਾਸੀ ਰਤਨਹੇੜੀ ਸਦਰ ਖੰਨਾ, ਜਤਿਨ ਮੋਂਗਾ ਵਾਸੀ ਲੁਧਿਆਣਾ, ਕ੍ਰਿਸ਼ਨਾ ਸਾਨੀ ਵਾਸੀ ਲੁਧਿਆਣਾ ਔਰ ਅ, ਲਵਪ੍ਰੀਤ ਉਰਫ ਲਵੀ ਵਾਸੀ ਸਲੌਦੀ ਖੰਨਾ ਔਰ ਇੱਕ ਅਨਨੋਨ ਬੰਦਾ ਜੋ ਬਾਅਦ ਚ ਆਈਡੈਂਟੀਫਾਈ ਹੋਇਆ, ਗੁਰਪ੍ਰੀਤ ਸਿੰਘ ਉਰਫ ਜਸ ਉਰਫ ਬੱਚੀ, ਉਹਨਾਂ ਉਹਨਾਂ ਤੇ ਅਸੀਂ ਇੱਕ ਐਫ ਆਈ ਆਰ ਲੌਂਚ ਕੀਤਾ ਸੀ, ਜਿਨ੍ਹਾਂ ਨੇ ਅ, ਛੋਟੀ ਜਿਹੀ ਕਾਲਜ 'ਚ ਜਿਹੜੀ ਇਹਨਾਂ ਦੀ ਆਪਸ 'ਚ ਮਾਮੂਲੀ ਤਕਰਾਰਬਾਜ਼ੀ ਹੋਈ ਸੀ, ਉਹਦੇ ਬਿਹਾਫ ਉਸੇ ਗੱਲ ਨੂੰ ਹੀ ਲੈ ਕੇ ਇਹਦੇ ਦੋ ਅਕਿਊਜ਼ਡ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ ਕਾਲਜ 'ਚ। ਤੇ ਅ, ਉਸ ਤੋਂ ਬਾਅਦ ਇਹਨਾਂ ਅਕਿਊਜ਼ਡ ਨੇ ਹੀ ਸਮਰਾਲੇ ਦੇ ਪੈਟਰੋਲੀਅਮ ਅ, ਪੈਟਰੋਲ ਪੰਪ ਤੇ ਕਰਿੰਦੇ ਤੋਂ ਉਹਨਾਂ ਦਾ ਜਿਹੜਾ ਕੈਸ਼ ਕਲੈਕਸ਼ਨ ਹੁੰਦੀ ਹੈ, ਉਹ ਬੈਗ ਖੋਲ੍ਹਿਆ ਸੀਗਾ। ਉਸ ਬਿਹਾਫ ਤੇ ਅਸੀਂ ਚਾਰ ਬਾਈ ਨੇਮ ਔਰ ਇੱਕ ਅਨਨੋਨ ਅਕਿਊਜ਼ਡ ਤੇ ਅ, ਮੁਕੱਦਮਾ ਨੰਬਰ ਇੱਕ ਸੌ ਪੰਜਾਹ ਅੰਡਰ ਸੈਕਸ਼ਨ, ਜਿਹੜੇ ਮੈਂ ਤੁਹਾਨੂੰ ਆਈਪੀਸੀ ਤੇ ਦੱਸ ਦਿੰਦੀ ਆ, ਤਿੰਨ ਸੌ ਸੱਤ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਨੰਚਾਸ ਆਈਪੀਸੀ, ਜਿਹੜਾ ਹੁਣ ਹੈਗਾ ਜੀ ਇੱਕ ਸੌ ਨੌ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ ਐਂਡ ਇੱਕ ਸੌ ਛਿਆਸੀ ਬੀਐਨਐਸ। ਇਸ ਦੇ ਨਾਲ ਅਸੀਂ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਲਗਾਇਆ ਸੀ ਸ- ਅ, ਥਾਣਾ ਸਦਰ ਖੰਨਾ ਔਰ ਜਿਹੜਾ ਪੈਟਰੋਲ ਪੰਪ ਤੇ ਲੁੱਟ ਖੋਹ ਕੀਤੀ ਸੀ, ਉਹਦੇ 'ਚ ਅਸੀਂ F I R number ਇੱਕ ਸੌ ਤਿਹੱਤਰ ਅੰਡਰ ਸੈਕਸ਼ਨ ਤਿੰਨ ਸੌ ਨੌਂ ਚਾਰ, ਤਿੰਨ ਸੌ ਗਿਆਰਾਂ ਬੀਐਨਐਸ ਔਰ ਪੱਚੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਸਮਰਾਲਾ ਦਰਜ ਕੀਤਾ ਸੀਗਾ। ਅ, ਜਿਵੇਂ ਮੈਂ ਪਹਿਲਾਂ ਵੀ ਬਰੀਫ ਕੀਤਾ ਸੀ, ਜਿਹੜਾ ਮੁਕੱਦਮੇ ਦਾ ਇੱਕ ਦੋਸ਼ੀ ਅਸੀਂ ਉਸੇ ਦਿਨ ਗ੍ਰਿਫਤਾਰ ਕਰ ਲਿਆ ਸੀ, ਜਿਹਦਾ ਨਾਂ ਅਜੇ ਰਾਠੀ ਹੈ, ਉਸੇ ਕਾਲਜ ਦਾ ਵਿਦਿਆਰਥੀ ਹੈਗਾ, ਬੀਏ ਸੈਕੰਡ ਈਅਰ ਦਾ ਸਟੂਡੈਂਟ। ਤੇ ਉਸ ਤੋਂ ਬਾਅਦ ਅਸੀਂ ਮਲਟੀਪਲ ਟੀਮਸ ਬਣਾਈਆਂ ਸੀ, ਜਿਹੜੀ ਸਾਡੀ ਟੈਕਨੀਕਲੀ ਵੀ ਟ੍ਰੇਲ ਕਰ ਰਹੀਆਂ ਸੀ, ਸਪੈਸ਼ਲੀ ਸੀਆਈਏ ਦੀ ਟੀਮ ਤੇ ਥਾਣਾ ਸਦਰ ਔਰ ਸਮਰਾਲਾ ਤੋਂ। ਅਸੀਂ ਹਿਊਮਨ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਲਗਾਤਾਰ ਛਾਪੇਮਾਰੀ ਵੀ ਕਰ ਰਹੇ ਸੀਗੇ ਔਰ ਕੱਲ੍ਹ ਪਹਿਲੀ ਅਗਸਤ ਨੂੰ ਸਾਨੂੰ ਇੱਕ ਸਾਡੀ ਸੀਆਈਏ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੇਸ ਦੇ ਜਿਹੜੇ ਅ, ਦੋ ਬਾਈ ਨੇਮ ਅਕਿਊਜ਼ਡ ਹੈਗੇ, ਜਤਿਨ ਮੋਂਗਾ ਔਰ ਕ੍ਰਿਸ਼ਨਾ ਸਾਨੀ, ਇਹ ਬਿਨਾਂ ਨੰਬਰ ਪਲੇਟ ਦੀ ਇੱਕ ਮੋਟਰਸਾਈਕਲ ਤੇ ਸਮਰਾਲਾ ਏਰੀਆ ਦੀ ਜਿਹੜੀ ਗੜੀ ਪੁਲ ਤੋਂ ਨੀਲੋ ਪੁਲ ਏਰੀਆ ਉੱਥੇ ਘੁੰਮ ਰਹੇ। ਤੇ based on that information C I A team ਨੇ ਉੱਥੇ ਜਿਹੜਾ ਅ, ਇੱਕ ਅ, ਨਾਕਾ ਲਾਇਆ ਸੀਗਾ ਤੇ ਅ, ਜਗ੍ਹਾ ਪਾਲ ਅ, ਪਾਲ ਮਾਜਰਾ ਏਰੀਆ 'ਚ ਨਾਕਾਬੰਦੀ ਕੀਤੀ ਸੀ ਤੇ ਅ, ਉੱਥੇ ਜਿਹੜੀ ਮੋਟਰਸਾਈਕਲ ਤੇ ਦੋਨੋਂ ਸਵਾਰ ਸੀ, ਇਹਨਾਂ ਨੇ ਪੁਲਿਸ ਦਾ ਨਾਕਾ ਦੇਖ ਕੇ ਆਪਣੀ ਮੋਟਰਸਾਈਕਲ ਸੁੱਟ ਕੇ ਉੱਥੇ ਇੱਕ ਅ, ਜੰਗਲ ਵੱਲ ਨੂੰ ਜਿਹੜਾ ਖਾਲੀ ਏਰੀਆ ਸੀ, ਉੱਥੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਐਸਕੇਪ ਕਰਦੇ ਉਹਨਾਂ ਨੇ ਸਾਡੀ ਜਿਹੜੀ ਸੀਆਈਏ ਦੀ ਟੀਮ ਸੀ, ਉਹਨਾਂ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਸੋ ਇਨ ਰਿਟੈਲੀਏਸ਼ਨ ਸਾਡੀ ਟੀਮ ਨੇ ਵੀ ਸੈਲਫ ਡਿਫੈਂਸ 'ਚ ਫਾਇਰ ਕੀਤਾ, ਜਿਹਦੇ 'ਚ ਇੱਕ ਜਿਹੜੀ ਗੋਲੀ ਸੀਗੀ ਉਹ ਜਤਿਨ ਮੋਂਗਾ, ਸੌਰੀ, ਕ੍ਰਿਸ਼ਨਾ ਸਾਨੀ ਦੇ ਲੱਤ ਤੇ ਵੱਜੀ ਸੀ ਤੇ ਅਸੀਂ ਉਹਨੂੰ ਅ, ਦਾਖਲ ਕਰਾ ਦਿੱਤਾ ਸੀ ਆਫਟਰ that. ਔਰ ਜਿਹੜਾ ਦੂਜਾ ਹੈ ਜਤਿਨ ਮੋਂਗਾ, ਉਹ ਸਾਡੀ ਟੀਮ ਦੇ ਕਾਬੂ ਆ ਗਿਆ ਸੀ ਤੇ ਇਹ ਦੋਨੋਂ ਹੀ ਇੱਕ ਇੱਕ ਵੈਪਨ ਕੈਰੀ ਕਰ ਰਹੇ ਸੀਗੇ, ਪਿਸਟਲ, ਜਿਹਦੇ 'ਚ ਲਾਈਵ ਰਾਉਂਡਸ ਵੀ ਸੀਗੇ। ਸੋ ਇਸ ਤਰ੍ਹਾਂ ਸਾਨੂੰ ਕੱਲ ਇਸ ਕੇਸ ਦੇ ਦੋ ਬਾਈ ਨੇਮ ਅਕਿਊਜ਼ਡ ਅਸੀਂ ਅ, ਇੱਕ ਨੂੰ ਹਲੇ ਅਰੈਸਟ ਨਹੀਂ ਕੀਤਾ, but he is under the medical treatment, ਦੂਜੇ ਨੂੰ ਅਰੈਸਟ ਕਰ ਲਿਆ ਸੀ। ਤੇ ਅੱਜ ਇਸ ਕੇਸ ਦਾ ਇੱਕ ਹੋਰ ਅਕਿਊਜ਼ਡ, ਜਿਹਦਾ ਨਾਮ ਗੁਰਪ੍ਰੀਤ ਸਿੰਘ ਉਰਫ ਜਸ ਉਰਫ ਬੱਚੀ ਹੈਗਾ, ਉਹਨੂੰ ਵੀ ਅਸੀਂ ਸਲੌਦੀ ਏਰੀਆ 'ਚ ਅਰੈਸਟ ਕੀਤਾ। ਤੇ ਹੁਣ ਇਸ ਕੇਸ ਦਾ ਸਿਰਫ ਜਿਹੜਾ ਲਵਪ੍ਰੀਤ ਸਿੰਘ ਉਰਫ ਲਵੀ ਹੈ ਸਲੌਦੀ ਪਿੰਡ ਦਾ, ਉਹਦੇ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਰੇਡਸ ਆਰ ਕੰਟੀਨਿਊਇੰਗ ਐਂਡ ਬਹੁਤ ਜਲਦੀ ਸਾਡੀ ਟੀਮ, ਜਿਨ੍ਹਾਂ ਨੇ ਪਿੱਛੇ ਵੀ ਇੰਨੀ ਦਿਨ ਰਾਤ ਮਿਹਨਤ ਕਰਕੇ ਇਹ ਬੜਾ ਸੈਂਸੇਸ਼ਨਲ ਕ੍ਰਾਈਮ ਟਰੇਸ ਕੀਤਾ, I am very sure ਕਿ ਲਵਪ੍ਰੀਤ ਲਵੀ ਨੂੰ ਵੀ ਅਸੀਂ ਕਾਬੂ ਕਰ ਲਾਂਗੇ।
ਮੈਡਮ, ਸਾਰਿਆਂ ਦੀ ਕਿੰਨੀ ਕੁ ਏਜ ਹੈ ਜੀ ਇਹਨਾਂ ਦੀ?
ਇਹਨਾਂ ਦੀ ਜੀ ਏਜ ਅਠਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਦਾ ਏਜ ਬ੍ਰੈਕਟ 'ਚ ਹੈਗੇ। ਜਿਹੜਾ ਅ, ਜਸ ਲੜਕਾ ਹੈ, ਗੁਰਪ੍ਰੀਤ ਜਸ, ਉਹ ਅਠਾਰਾਂ ਸਾਲ ਦਾ ਹੈ ਔਰ ਜੋ ਸਭ ਤੋਂ ਵੱਡਾ ਹੈ ਅਜੇ ਸਿੰਘ ਹੈ, ਉਹ ਵੀ ਚੌਵੀ ਸਾਲ ਦਾ। ਸੋ
ਵੈਪਨ ਮੈਮ ਕਿੱਥੋਂ ਲੈ ਕੇ ਆਏ ਸੀ ਇਹ?
ਵੈਪਨ ਜੀ ਅ, ਹਲੇ ਸਾਨੂੰ ਜਿਹੜੇ ਦੋ ਪਿਸਟਲ, ਇੱਕ ਬੱਤੀ ਬੋਰ ਹੈ ਤੇ ਇੱਕ ਤੀਹ ਬੋਰ ਹੈ, ਉਹ ਰਿਕਵਰ ਹੋਇਆ, ਬਟ ਹਲੇ ਬਹੁਤ ਪ੍ਰੀਲਿਮਿਨਰੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅ, ਦੱਸ ਸਕਦੇ ਹਾਂ ਕਿ ਕਿੱਥੋਂ ਪਿੱਛੋਂ ਲੈ ਕੇ ਆਏ।
ਇਹਨਾਂ ਵਿੱਚੋਂ ਕੋਈ ਜੇਲ੍ਹ ਚੋਂ ਵੀ ਆਇਆ ਜੀ, ਹੁਸ਼ਿਆਰਪੁਰ ਜੇਲ੍ਹ ਚੋਂ ਜੀ?
ਅ, ਇਹਦੇ 'ਚ ਜੀ ਜਿਹੜੇ ਦੋ ਹੈਗੇ ਜਤਿਨ ਮੋਂਗਾ ਔਰ ਅ, ਕ੍ਰਿਸ਼ਨਾ ਸਾਨੀ, ਇਹਨਾਂ ਦੋਨਾਂ ਦੇ ਹੀ ਕ੍ਰਿਮੀਨਲ ਰਿਕਾਰਡ ਹੈ। ਜਤਿਨ ਮੋਂਗਾ ਤੇ ਚਾਰ ਐਫ ਆਈ ਆਰ ਲੌਜਡ ਹੈ, ਜਿਨ੍ਹਾਂ ਚੋਂ ਦੋ ਐਨ ਡੀ ਪੀ ਐਸ ਦੇ ਹੈ ਤੇ ਦੋ ਤਿੰਨ ਸੌ ਸੱਤ ਦੇ ਔਰ ਇੱਕ ਲੁੱਟ ਖੋਹ ਦਾ ਵੀ ਹੈ ਤਿੰਨ ਸੌ ਨੜਿੰਨਵੇਂ ਚਾਰ ਸੌ ਦੋ ਦਾ। ਔਰ ਜਿਹੜਾ ਕ੍ਰਿਸ਼ਨਾ ਸਾਨੀ ਹੈ, ਉਹਦੇ ਤੇ ਪਹਿਲਾਂ ਛੇ ਪਰਚੇ ਹੈ। ਸਾਡੇ ਜਿਹੜੇ ਤਿੰਨ ਪਰਚਿਆਂ ਤੋਂ ਇਲਾਵਾ ਛੇ ਪਰਚੇ ਹੈ, ਜਿਨ੍ਹਾਂ ਚੋਂ ਇੱਕ ਐਨ ਡੀ ਪੀ ਐਸ ਦਾ ਹੈ, ਤਿੰਨ ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ, ਇੱਕ ਥੈਫਟ ਦਾ ਹੈ ਔਰ ਆਰਮਸ ਐਕਟ ਆਲਮੋਸਟ ਸਾਰੇ ਕੇਸਿਸ 'ਚ ਲੱਗਿਆ। ਤੇ ਹੁਸ਼ਿਆਰਪੁਰ ਜੇਲ੍ਹ ਦਾ ਜੀ ਮੈਨੂੰ ਚੈੱਕ ਕਰਨਾ ਪਏਗਾ, ਮੋਸਟ ਲਾਈਕਲੀ ਇਹ ਲੁਧਿਆਣਾ ਜੇਲ੍ਹ 'ਚ ਸੀ।
ਕਿਸੇ ਪੁਨੀਤ ਬੈਂਸ ਗੈਂਗ ਨਾਲ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਜੀ।
ਹਾਂਜੀ ਅ, ਸਾਡੀ ਜੀ ਇਹਨਾਂ ਦੀ ਜਿਹੜੀ ਅਸੀਂ ਪ੍ਰੀਲਿਮਿਨਰੀ ਵੈਰੀਫਾਈ ਕੀਤਾ ਸੀ, ਜਿਹੜਾ ਜਤਿਨ ਮੋਂਗਾ ਉਰਫ ਟ੍ਰੈਂਡੀ ਹੈ, ਇਹ ਅ, ਜਿਹੜਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਦੇ ਨਾਲ ਕਿਸੇ ਕੇਸ 'ਚ ਕੇਸਵਾਰ ਹੈ, so I think they are associated.
ਜਿਹੜੀ ਆਪਣੀ ਟੀਮ ਨੇ ਦਲੇਰੀ ਨਾਲ ਇਹਨਾਂ ਦਾ ਜੀ ਐਨਕਾਊਂਟਰ ਕਰਕੇ ਫੜੇ ਨੇ, ਉਹਨਾਂ ਦੀ ਕੀ ਹੌਸਲਾ ਅਫਜ਼ਾਈ ਹੋਈ?
ਹੌਸਲਾ ਅਫਜ਼ਾਈ ਜੀ ਅ, ਮੈਂ ਤਾਂ ਹਮੇਸ਼ਾ ਆਪਣੀ ਟੀਮ ਦੀ ਕਰਦੀ ਹਾਂ ਐਂਡ ਡੀਜੀ ਸਰ ਨੂੰ ਮੈਂ ਇਮੀਡੀਏਟਲੀ ਦੱਸਤਾ ਸੀਗਾ ਔਰ ਉਹਨਾਂ ਨੇ ਅ, ਜੋ ਵੀ ਅਸੀਂ ਹੌਸਲਾ ਅਫਜ਼ਾਈ ਇਹਨਾਂ ਨੂੰ ਹਰ ਤਰ੍ਹਾਂ ਦੇ ਰਿਵਾਰਡਸ ਦਿੰਦੇ ਆ, ਉਹ ਡੈਫੀਨੇਟਲੀ ਮੈਂ ਰੈਕਮੈਂਡ ਕਰਾਂਗੀ ਔਰ ਡੀਜੀ ਪੰਜਾਬ ਬਹੁਤ ਹੀ ਜਲਦੀ ਉਹਨਾਂ ਨੂੰ, ਸਾਡੇ ਟੀਮ ਨੂੰ ਅਵਾਰਡ ਦਿੰਦੇ ਵੀ ਹੈਗੇ।
मैम, अजय राठी स्टूडेंट था, उसके अलावा भी कोई और स्टूडेंट इन्वॉल्व है?
अजय राठी जी ए एस कॉलेज का स्टूडेंट है और जो लवी मान है वो अ, जो हमें अभी तक पता चला है, वो गुलजार कॉलेज में पढ़ता है और जो मुदई है, जिसकी बेस पे हमने एफ आई आर दिया, वो भी उसी कॉलेज का स्टूडेंट है।
ओके, इनका इंटरनेशनल इंटर आपस में इंटरलिंक कैसे हुआ?
हाँ जी। अ, ये जी वहाँ जो हमें इनिशियली पता चला था, ये कॉलेज कैंपस में ही खड़े थे, तो इनकी किसी छोटी मोटी कोई पर्सनल पुरानी इनकी ना फ्रेंडशिप थी ना दुश्मनी थी, इनकी थोड़ी तकरार हुई है, उसके बाद ये सारा सिचुएशन अराइज हुई है।
तो इनका क्रिमिनल बैकग्राउंड से रिलेशन कैसे बिल्ड हुआ?
देखो जी, ये जो अजय राठी है, ये जो हमने बाकी अक्यूज बताए क्रिमिनल बैकग्राउंड, ये सब इनको यहाँ पे लेके आ रहा था कई दिनों से। So they were not part of this college, but just because कोई वॉनबी कल्चर होता है, कोई अपने आप को ज़्यादा दिखाना होता है, तो मतलब गैंग वॉर बिल्कुल नहीं थी जो पहले प्रोजेक्ट किया गया।
okay. इंटरलिंक थोड़ा शो ऑफ के लिए। तो
ਮੈਂ ਜੀ, ਰਿਮਾਂਡ ਦੇ ਬਾਰੇ ਕੀ ਜਾਣਕਾਰੀ?
ਰਿਮਾਂਡ ਜੀ ਹਲੇ ਅਸੀਂ ਇਹਨਾਂ ਦਾ ਹਾਸਿਲ ਕੀਤਾ ਹੈ ਤੇ ਅ, ਉਹਦੀ ਸਪੈਸੀਫਿਸਿਟੀ, ਕਿੰਨੇ ਦਿਨ ਦਾ ਰਿਮਾਂਡ ਹੈ ਹਲੇ ਅੱਜ ਦੱਸਾਂਗੇ, ਐਗਜ਼ੈਕਟ ਨਹੀਂ ਪਤਾ ਰਿਮਾਂਡ ਕਿੰਨੇ ਦਿਨ।
मैम, कॉलेज एडमिनिस्ट्रेशन ने कुछ इंटीमेट किया है अभी उन्होंने स्टूडेंट के अगेंस्ट क्या एक्शन लिया?
कॉलेज को जी हमने ज़रूर एडवाइस किया, not just their college, overall भी will keep a meeting also कि अपनी सेफ्टी नॉर्म्स और जैसे कैमरेज भी आप अच्छी क्वालिटी के लगाओ और कुछ ना कुछ बच्चों में थोड़ी मॉरल एजुकेशन भी दें कि इस तरह के आउटसाइडर्स आके, because उनके कॉलेज में एक एडमिशन का सेशन चल रहा था, that was their plea कि हम इस करके किसी को ऐसे अननोन्स को अंदर आने से रोक नहीं रहे थे।
That's what. हाँ।